ਸੌਣ ਦੇ ਮਹੀਨੇ ਬਲਦੇਵ ਸਿੰਘ ਆਪਣੇ ਪਰਿਵਾਰ ਨਾਲ ਖੇਤਾਂ ਵਿੱਚ ਸੌਣ ਦੀਆਂ ਕਾਲੀਆਂ ਕਟਾਉਂਦਾ ਆ ਆਨੰਦ ਮਾਣ ਰਿਹਾ ਸੀ ਉਸ ਦੀ ਪਤਨੀ ਜੀਤੋ ਕਹਿਣ ਲੱਗੀ ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਗੱਲ ਆਖਾਂ ਕਿਉਂ ਨਹੀਂ ਜੀ ਮੇਰੀ ਸਰਕਾਰ ਝਰੂਰ ਆਖੋ ਜੀਤੋ ਦੇਖੋ ਜੀ ਰੱਬ ਨੇ ਆਪਾਂ ਨੂੰ ਵਿਆਹ ਤੋਂ 10-12 ਸਾਲ ਬਾਅਦ ਧੀ ਦੀ ਬਖਸ਼ਿਸ਼ ਕੀਤੀ ਹੈ ਹੁਣ ਮੇਰੀ ਧੀ ਰਾਮਣ ਵੱਡੀ ਹੋ ਚੁੱਕੀ ਹੈ ਅਸੀਂ ਇਹਨੂੰ ਪੜਾ ਰਖਾ ਕੇ ਇੱਕ ਵਧੀਆ ਡਾਕਟਰ ਬਣਾਉਣਾ ਹੈ ਕਿਉਂ ਨਹੀਂ ਮੇਰੀ ਸਰਕਾਰ ਦੇਖਣ ਪਾਖਣ ਨੂੰ ਸਾਡੀ ਇੱਕ ਤਾਂ ਜਨਮ ਵੱਧ ਪਿਆਰੀ ਬੱਚੀ ਹੈ ਜੇ ਅਸੀਂ ਆਪਣੀ ਬੱਚੀ ਲਈ ਨਹੀਂ ਸੋਚਾਂਗੇ ਹੋਰ ਕਿਸ ਲਈ ਸੋਚਾਂਗੇ ਦੋਨੇ ਗੱਲਾਂ ਕਰਦੇ ਆਪਣੀ ਬੱਚੀ ਸਮੇਤ ਘਰ ਪਹੁੰਚ ਗਏ ਦੋਨੇ ਜੀ ਰਮਣ ਨੂੰ ਬਹੁਤ ਪਿਆਰ ਕਰਦੇ ਸਨ ਦੂਸਰੇ ਦਿਨ ਦੀ ਸਵੇਰ ਹੋਈ ਜੀਤੋ ਆਪਣੀ ਧੀ ਨੂੰ ਹਰ ਰੋਜ਼ ਜਿ ਤਰ੍ਹਾਂ ਤਿਆਰ ਕਰਕੇ ਸਕੂਲ ਭੇਜ ਦਿੱਤਾ ਆਪਣੇ ਪਤੀ ਨੂੰ ਕਹਿਣ ਲੱਗੀ ਤੁਹਾਨੂੰ ਤਾਂ ਪਤਾ ਹੈ ਜੀ ਕਿ ਮੈਂ ਮਾਰ ਰਹੀ ਹਾਂ ਮੇਰਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਕਦ ਮੈਂ ਰੱਬ ਨੂੰ ਪਿਆਰੀ ਹੋ ਜਾਵਾਂ ਨਾ ਨਾ ਇਹ ਤੂੰ ਕੀ ਕਹਿ ਰਹੀ ਹੈ ਅਜੇ ਤਾਂ ਤੂੰ ਆਪਣੀ ਧੀ ਨੂੰ ਡਾਕਟਰ ਬਣਨਾ ਦੇਖਣਾ ਹੈ ਤੈਨੂੰ ਕੁਝ ਨਹੀਂ ਹੁੰਦਾ ਰੱਬ ਆਪਣੇ ਤੇ ਮਿਹਰ ਕਰੇਗਾ ਤੂੰ ਨਾ ਘਬਰਾ ਮੈਂ ਤੇਰੇ ਨਾਲ ਹਾਂ ਤੁਸੀਂ ਮੇਰੇ ਨਾਲ ਇੱਕੋ ਵਾਦਾ ਕਰੋ ਜੇ ਮੈਂ ਮਰ ਗਈ ਤੁਸੀਂ ਦੂਜਾ ਵਿਆਹ ਤਾਂ ਨਹੀਂ ਕਰਵਾ ਲਓਗੇ ਨਹੀਂ ਨਹੀਂ ਇਹ ਤੂੰ ਕੀ ਕਹਿ ਰਹੀ ਹੈ ਹਾਂਜੀ ਮੈਂ ਠੀਕ ਕਹਿ ਰਹੀ ਆ ਜੇ ਤੁਸੀਂ ਦੂਜਾ ਵਿਆਹ ਕਰਵਾ ਲਿਆ ਮੇਰੀ ਲਾਡਾਂ ਨਾਲ ਪਹਿਲੀ ਪਾਲੀ ਹੋਈ ਤੇ ਇੰਨੀ ਜ਼ਿੰਦਗੀ ਤਬਾਹ ਹੋ ਜਾਣੀ ਐ ਮੈਨੂੰ ਆਵਾਜ਼ਾਂ ਮਾਰਿਆ ਕਰੂਗੀ ਨਾਲੇ ਰੋਇਆ ਕਰੂਗੀ ਨਾਲੇ ਮੈਨੂੰ ਗਾਲ੍ਹਾਂ ਕੱਢਿਆ ਕਰੂਗੀ ਨਾਲੇ ਕਿਹਾ ਕਰੂਗੀ ਮੈਨੂੰ ਛੱਡ ਗਈ ਇਹਨਾਂ ਦੀਆਂ ਜੁੱਤੀਆਂ ਖਾਣ ਨੂੰ ਆਪ ਮਰ ਗਈ ਮੈਥੋਂ ਪਾਸਾ ਵਟ ਗਈ ਬਗਾਨੇ ਵਸ ਪਾ ਗਈ ਅੱਜ ਬਾਪੂ ਵੀ ਮਾਂ ਤੇਰੇ ਕੀਤੇ ਵਾਅਦਿਆਂ ਨੂੰ ਭੁੱਲ ਗਿਆ ਬਗਾਨਿਆਂ ਦੇ ਬੋਹ ਵਿੱਚ ਪੈ ਗਿਆ ਆਪਣੀ ਲਾਡਾ ਨਾਲ ਪਾਲੀ ਤੀ ਨੂੰ ਅੱਜ ਭੁੱਲ ਗਿਆ ਫਿਰ ਤਾਂ ਮਰ ਕੇ ਵੀ ਇੱਕ ਮਾਂ ਦੀ ਆਤਮਾ ਤਰਫ ਦੀ ਰਹੇਗੀ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ ਮੈਂ ਇਸ ਤਰ੍ਹਾਂ ਕਦੇ ਨਹੀਂ ਹੋਣ ਦਿਆਂਗਾ ਮੈਂ ਆਪਣੀ ਤੀ ਨੂੰ ਤੇ ਤੇਰੇ ਮਰਨ ਤੋਂ ਬਾਅਦ ਵੀ ਆਪਣੇ ਪਰਾਂ ਥੱਲੇ ਲੁਕੋ ਕੇ ਰੱਖਾਂਗਾ ਮੈਂ ਆਪਣੀ ਧੀ ਨੂੰ ਤਤੀਬਾ ਵੀ ਨਹੀਂ ਲਗਣਿਆਗਾ ਤੂੰ ਤਾਂ ਐਵੇਂ ਤੜਫੀ ਜਾਂਦੀ ਹੈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਵੇਗਾ ਲਓ ਜੀ ਆਪਾਂ ਤਾਂ ਗੱਲਾਂ ਵਿੱਚ ਹੀ ਰੁੱਝੇ ਟਾਈਮ ਦੇਖੇ ਨਹੀਂ ਆਪਣੀ ਪਿਆਰੀ ਧੀ ਸਕੂਲੋਂ ਪੜ੍ਹ ਕੇ ਵਾਪਸ ਆ ਗਈ ਅੰਦਰ ਵੜਦਿਆਂ ਹੀ ਭੱਜ ਕੇ ਹਰ ਰੋਜ਼ ਦੀ ਤਰ੍ਹਾਂ ਆਪਣੀ ਮਾਂ ਦੇ ਗਲ ਨੂੰ ਚੰਬੜ ਜਾਂਦੀ ਹੈ ਅਤੇ ਮਾਂ ਦਾ ਹਾਲ ਚਾਰ ਪੁੱਛਦੀ ਹੋਈ ਰਸੋਈ ਵੱਲ ਨੂੰ ਬਾਦੀਆ ਆਪਣੀ ਰੋਟੀ ਪਾ ਕੇ ਮਾਂ ਕੋਲ ਬੈਠ ਕੇ ਖਾਣ ਲੱਗਦੀ ਹੈ। ਦੂਸਰੇ ਦਿਨ ਸਕੂਲ ਜਾਣ ਲੱਗਦੀ ਹੈ ਤਾਂ ਮਾਂ ਰੋਕ ਲੈਂਦੀ ਹੈ। ਪੁੱਤ ਅੱਜ ਮੇਰੀ ਤ੍ਰੀਅਤ ਬਹੁਤ ਖਰਾਬ ਹੈ। ਤੂੰ ਅੱਜ ਸਕੂਲ ਨਾ ਜਾ। ਮਾਂ ਦੀ ਗੱਲ ਸੁਣ ਕੇ ਸਕੂਲ ਵਾਲਾ ਬੈਗ ਰੱਖ ਦਿੰਦੀ ਹੈ ਅਤੇ ਆਪਣੇ ਆਪ ਦੇ ਆਪ ਦੇ ਪਾਪਾ ਨੂੰ ਬੁਲਾਉਂਦੀ ਹੈ ਤੇ ਮਾਂ ਦੀ ਤ੍ਰੀਅਤ ਜਿਆਦਾ ਖਰਾਬ ਹੋਣ ਬਾਰੇ ਦੱਸਦੀ ਹੈ। ਅਜੇ ਆਪਣੇ ਪਾਪਾ ਨੂੰ ਦੱਸ ਹੀ ਰਹੀ ਸੀ ਜਦੋਂ ਜੀਤ ਵੱਲ ਵਾਧਦੇ ਹੋਏ ਦੇਖਿਆ ਤਾਂ ਰੱਬਰੋਂ ਪਿਆਰੀ ਹੋ ਚੁੱਕੀ ਸੀ। ਉਸ ਨੂੰ ਦੇਖ ਕੇ ਪਿਓ ਤੇ ਧੀ ਨੇ ਤਾਹਾਂ ਮਾਰੀਆਂ ਅਤੇ ਬਹੁਤ ਬਿਰਲਾਪ ਕੀਤਾ ਫਿਰ ਬਾਅਦ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਬੜੇ ਆਦਰ ਮਾਣ ਤੇ ਸਤਿਕਾਰ ਤੇ ਰੀਤੀ ਰਿਵਾਜਾਂ ਨਾਲ ਸੰਸਕਾਰ ਕਰ ਦਿੱਤਾ ਹੁਣ ਘਰ ਵਿੱਚ ਇਕੱਲੇ ਪਿਓ ਤੇ ਧੀ ਰਹਿ ਗਏ ਨੇ ਇੱਕ ਦਿਨ ਆਪਣੀ ਧੀ ਨਾਲ ਵਿਹੜੇ ਵਿੱਚ ਗੱਲਾਂ ਕਰ ਰਿਹਾ ਸੀ ਜਿਸ ਦਿਨ ਤੇਰੀ ਮਾਂ ਦੁਨੀਆ ਛੱਡ ਕੇ ਚਲੀ ਗਈ ਘਰ ਦੀਆਂ ਸਾਰੀਆਂ ਰੌਣਕਾਂ ਨਾਲ ਹੀ ਲੈ ਗਈ ਅਜੀ ਗੱਲਾਂ ਕਰਦੇ ਹੀ ਸੀ ਇੰਨੇ ਚਿਰ ਨੂੰ ਪਿੰਡ ਦੀਆਂ ਦੋ ਔਰਤਾਂ ਘਰ ਆਈਆਂ ਹਾਲਚਲ ਪੁੱਛਿਆ ਅਤੇ ਕਹਿਣ ਲੱਗੀਆਂ ਤੂੰ ਕਿੰਨਾ ਚਿਰ ਆਪਣੇ ਹੱਥ ਜਲਾਉਂਦਾ ਰਹੇਗਾ ਤੀਨੇ ਆਪਣੇ ਘਰ ਚਲੀ ਜਾਣਾ ਤੇਰੀ ਸਾਰੀ ਉਮਰ ਪਈ ਹੈ ਕਿਉਂਕਿ ਨਾ ਤੂੰ ਦੂਸਰਾ ਵਿਆਹ ਕਰਵਾ ਲੇ ਅਜੀ ਕਿਹੜਾ ਤੇਰੀ ਜ਼ਿਆਦਾ ਉਮਰ ਹੋਈ ਹੈ ਨਾ ਨਾ ਤਾਈ ਜੀ ਇਹ ਤੁਸੀਂ ਕੀ ਕਹਿ ਰਹੇ ਹੋ ਪੁੱਤਰ ਮੈਂ ਠੀਕ ਹੀ ਕਹਿ ਰਹੀ ਹਾਂ ਨਾ ਨਾ ਤਾਈ ਇਹ ਕੰਮ ਨਹੀਂ ਹੋ ਕਰਨਾ ਮੈਂ ਉਸ ਦੇ ਬੋਲ ਬਗਾਉਣੇ ਨੇ ਮੈਂ ਕੀਤੇ ਸਾਰੇ ਵਾਦੇ ਪੂਰੇ ਕਰਨੇ ਆ ਮੈਂ ਆਪਣੀ ਧੀ ਦੀ ਜ਼ਿੰਦਗੀ ਖਰਾਬ ਨਹੀਂ ਕਰਨੀ ਮੈਂ ਦੂਜਾ ਵਿਆਹ ਨਹੀਂ ਕਰਵਾਉਣਾ ਚੰਗਾ ਤੇਰੀ ਮਰਜ਼ੀ ਪੁੱਤਰਾ ਜਲਾਈ ਚੱਲ ਚੁੱਲ੍ਹੇ ਵਿੱਚ ਆਪਣੀ ਸਾਰੀ ਉਮਰ ਹੱਥ ਇੰਨੀ ਗੱਲ ਕਹਿ ਕੇ ਸੰਤੋ ਬੰਤੋ ਘਰੋਂ ਵਾਪਸ ਚੜੀਆਂ ਗਈਆਂ ਹੁਣ ਸੋਚਣ ਲਈ ਮਜਬੂਰ ਹੋ ਗਿਆ ਅਤੇ ਉਦਾਸ ਰਹਿਣ ਲੱਗਿਆ ਇੱਕ ਦਿਨ ਮੰਜੇ ਤੇ ਪਿਆ ਕੁਝ ਸੋਚ ਰਿਹਾ ਸੀ ਅਤੇ ਸੰਤੋ ਬੰਤੋ ਨੇ ਆ ਕੇ ਫਿਰ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਲੰਘ ਆਈਆਂ ਕਹਿਣ ਲੱਗੀਆਂ ਕੀ ਸੋਚ ਰਿਹਾ ਹੈ ਬੜਾ ਉਦਾਸ ਹੈ ਬਸ ਕੁਝ ਨਹੀਂ ਤਾਈ ਜੀ ਮੈਂ ਤਾਂ ਐਵੇਂ ਹੀ ਮੰਜੇ ਤੇ ਪਿਆ ਸੀ ਪਰ ਉਹ ਤਾਂ ਆਪਣੀ ਪਤਨੀ ਨਾਲ ਕੀਤੇ ਵਾਅਦਿਆਂ ਬਾਰੇ ਸੋਚ ਰਿਹਾ ਕਦੇ ਆਪਣੀ ਧੀ ਬਾਰੇ ਸੋਚਦਾ ਤੇ ਆਪਣੀ ਜ਼ਿੰਦਗੀ ਲਈ ਸੋਚਦਾ ਹੁਣ ਚੱਕਰਾਂ ਵਿੱਚ ਪੈ ਚੁੱਕਿਆ ਸੀ ਸੰਤੋਵੰਤੋ ਫਿਰ ਕਹਿਣ ਲੱਗੀਆਂ ਪੁੱਤਰਾ ਸੋਚ ਲੈ ਤੇਰੀ ਰੋਟੀ ਪੱਕਦੀ ਹੋ ਜਾਊਗੀ ਉਸ ਨੇ ਸਭ ਕੁਝ ਭੁਲਾ ਕੇ ਸੰਤੋਵੰਤੋ ਨੂੰ ਵਿਆਹ ਲਈ ਹਾਂ ਕਰ ਦਿੱਤੀ ਕੁਝ ਟਾਈਮ ਨਿਕਲਿਆ ਦੂਜਾ ਵਿਆਹ ਕਰਵਾ ਲਿਆ ਹੁਣ ਇੱਕ ਧੀ ਦਾ ਬਾਪ ਨਹੀਂ ਹੁਣ ਦੋ ਧੀਆਂ ਦਾ ਬਾਪ ਬਣ ਚੁੱਕਿਆ ਸੀ ਕਿਉਂਕਿ ਜਿਸ ਨਾਲ ਵਿਆਹ ਕਰਵਾਇਆ ਉਸ ਕੋਲ ਵੀ ਇੱਕ ਰਾਮਣ ਦੇ ਹਾਨ ਦੀ ਬੇਟੀ ਸੀ ਜਿਸ ਦਾ ਨਾਮ ਚੋਤੀ ਸੀ ਹੁਣ ਆਪਣੀ ਦੂਸਰੀ ਪਤਨੀ ਭੋਲੀ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕਿਆ ਸੀ ਅਤੇ ਨਵੇਂ ਪਰਿਵਾਰ ਦਾ ਬਹੁਤ ਵਧੀਆ ਪਿਆਰ ਬਣ ਚੁੱਕਿਆ ਸੀ ਹੁਣ ਦੋਨੇ ਭੈਣਾਂ ਦਾ ਆਪਸ ਵਿੱਚ ਆਪਸ ਵਿੱਚ ਬਹੁਤ ਪਿਆਰਾ ਬਣ ਚੁੱਕਿਆ ਸੀ ਦੋਨੇ ਭੈਣਾਂ ਇਕੱਠੀਆਂ ਹੀ ਕਾਲਜ ਪੜਨ ਜਾਇਆ ਕਰਦੀਆਂ ਸੀ ਬਸ ਇਹ ਪਿਆਰ ਥੋੜਾ ਚਿਰ ਹੀ ਰਹਾ ਬਾਅਦ ਵਿੱਚ ਭੋਲੀ ਨੇ ਆਪਣੀ ਮਤਰੇਈ ਮਾਲਾ ਬਤੀਰਾ ਸ਼ੁਰੂ ਕਰ ਦਿੱਤਾ ਹੁਣ ਬਲਦੇਵ ਸਿੰਘ ਦੀ ਪਹਿਲੀ ਤੀ ਤੇ ਅਤਿਆਚਾਰ ਦੀਆਂ ਘੜੀਆਂ ਬਾਹਦੀਆਂ ਜਾ ਰਹੀਆਂ ਸਨ ਹੁਣ ਰਵਣ ਨੂੰ ਸਾਰਾ ਘਰ ਦਾ ਕੰਮ ਕਰਕੇ ਕਾਲ ਜਾਣਾ ਪੈਂਦਾ ਸੀ ਕਈ ਵਾਰ ਆਪਣੇ ਪ੍ਰਾਣੇ ਕੱਪੜਿਆਂ ਨਾਲ ਹੀ ਕਾਲ ਚਲੀ ਜਾਂਦੀ ਕਾਲਜ ਦੇ ਸਟਾਫ ਉਸ ਨੂੰ ਬਹੁਤ ਪਿਆਰ ਕਰਦਾ ਸੀ ਕਿਉਂਕਿ ਕਾਲਜ ਦੀ ਟਾਪਰ ਬਣ ਚੁੱਕੀ ਸੀ ਇਹ ਸਭ ਕੁਝ ਉਸ ਦੀ ਮਤਰੀ ਮਾਂ ਅਤੇ ਉਸ ਦੀ ਬੇਟੀ ਨੂੰ ਪਸੰਦ ਨਹੀਂ ਸੀ ਜਦੋਂ ਕਾਲਜ ਚ ਪੜ੍ਹ ਕੇ ਵਾਪਸ ਆਉਂਦੀ ਉਸ ਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ ਅਤੇ ਨਾਲ ਮਾਂ ਧੀ ਦੀ ਮਾਰ ਵੀ ਖਾਣੀ ਪੈਂਦੀ ਸੀ ਜਦੋਂ ਸ਼ਾਮ ਨੂੰ ਖੇਤੋਂ ਘਰ ਨੂੰ ਆਉਂਦਾ ਉਹ ਵੀ ਮਾਂ ਧੀ ਦੀ ਝੂਠੀ ਸ਼ਿਕਾਇਤ ਸੁਣ ਕੇ ਆਪਣੀ ਬੇਟੀ ਨੂੰ ਬਹੁਤ ਝੜਕਦਾ ਅਤੇ ਲੋਹੇ ਲਾਖੇ ਬੋਲ-ਬੋਲਦਾ ਆਪ ਮਰ ਗਈ ਇਹਨੂੰ ਇੱਥੇ ਛੱਡ ਗਈ ਹੁਣ ਰਾਵਣ ਨੂੰ ਕਾਲਜ ਵਿੱਚੋਂ ਹਟਾ ਲਿਆ ਗਿਆ ਰੋਂਦੀ ਹੋਈ ਆਪਣੇ ਪਾਪਾ ਨੂੰ ਕਹਿੰਦੀ ਹੈ ਪਾਪਾ ਜੀ ਮੈਂ ਮੰਮੀ ਦੇ ਬੋਲ ਪੂਰੇ ਕਰਨੇ ਨੇ ਮੈਂ ਪੜ ਕੇ ਡਾਕਟਰ ਬਣਨਾ ਚਾਹੁੰਦੀ ਹਾਂ ਮੈਨੂੰ ਹੋਰ ਪੜ ਲੈਣ ਦਿਓ ਪਰ ਉਸ ਦੇ ਕੰਨ ਤੇ ਜੂ ਨਾ ਸਰਕੀ ਅਤੇ ਕੀਤੇ ਵਾਅਦੇ ਅਤੇ ਆਪਣੀ ਪਹਿਲੀ ਧੀ ਦਾ ਪਿਆਰ ਭੁੱਲ ਚੁੱਕਿਆ ਅਤੇ ਨਵੇਂ ਮੂ ਪਿਆਰਦੀਆਂ ਚੰਗੀ ਤਰ੍ਹਾਂ ਫਸ ਚੁੱਕਿਆ ਸੀ ਇੱਕ ਵੀ ਗੱਲ ਨਹੀਂ ਮੰਨੀ ਸੀ ਇੱਕ ਦਿਨ ਆਪਣੀ ਮਾਂ ਵਾਲੇ ਕਮਰੇ ਵਿੱਚ ਸਫਾਈ ਕਰ ਰਹੀ ਸੀ ਮਾਂ ਦੀ ਫੋਟੋ ਅੱਗੋਂ ਬਹੁਤ ਬਰਲਾਪ ਕਰਦੀ ਅਤੇ ਆਪ ਦੇ ਤਨ ਕੱਪੜੇ ਖੋਲ ਕੇ ਮਾਂ ਨੂੰ ਵਿਖਾਉਂਦੀ ਦੇਖ ਮਾਂ ਇੰਨਾ ਝਾਲਮਾ ਨੇ ਮੇਰਾ ਕੀ ਹਲ ਕੀਤਾ ਹੈ ਮੈਨੂੰ ਵੀ ਆਪਣੇ ਕੋਲ ਬੁਲਾ ਲੈ ਇੰਨਾ ਝਾਲਮਾ ਤੋਂ ਮੈਨੂੰ ਬਚਾ ਲੈ ਮਾਂ ਬਾਪੂ ਤਾਂ ਤੇਰੇ ਨਾਲ ਕੀਤਾ ਸਾਰੇ ਵਾਦੇ ਭੁੱਲ ਗਿਆ ਹੈ ਇਹ ਸਾਰਾ ਕੁਝ ਮਤਰਈ ਮਾਂ ਦੇਖ ਲੈਂਦੀ ਹੈ ਉਸ ਤੋਂ ਇਹ ਸਭ ਕੁਝ ਨਾ ਸਹਾਰ ਹੋਇਆ ਭੋਲੀ ਆ ਕੇ ਮਾਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਬਹੁਤ ਗਾਲੀ ਗਲੋਚ ਕਰਦੀ ਹੈ ਅਤੇ ਕਹਿੰਦੀ ਹੈ ਮੈਂ ਤੇਰੀ ਮਾਂ ਦਾ ਸੁਪਨਾ ਪੂਰਾ ਨਹੀਂ ਕਰਾਂਗੀ ਤੈਨੂੰ ਬਣਾਵਾਂਗੀ ਨਹੀਂ ਡਾਕਟਰ ਰਾਮਣ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੰਦੀ ਹੈ ਜਦੋਂ ਸ਼ਾਮ ਨੂੰ ਖੇਤਾਂ ਚੋਂ ਘਰ ਨੂੰ ਆਉਂਦਾ ਹੈ ਉਸ ਨੂੰ ਹੋਰ ਉਸ ਦੇ ਵਿਰੁੱਧ ਸੱਚੀਆਂ ਝੂਠੀਆਂ ਲਾ ਕੇ ਪਰ ਦਿੰਦੀ ਹੈ ਅਤੇ ਹੋਰ ਮਾਰ ਬਵਾ ਦਿੰਦੀ ਹੈ ਅਤੇ ਨਾਲੇ ਕਹਿੰਦੀ ਹੈ ਇਸ ਕਲਹਿਣੀ ਦਾ ਕੋਈ ਮੁੰਡਾ ਦੇਖ ਪਹਾ ਵੜ ਦੋ ਨਹੀਂ ਇਹ ਕੋਈ ਨਮਾ ਚੰਦ ਚਾੜੂਗੀ ਅਸੀਂ ਦੁਨੀਆ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਉਹ ਵਿਚਾਰੀ ਆਪਣੇ ਪਾਪਾ ਨੂੰ ਸਭ ਕੁਝ ਦੱਸਦੀ ਹੈ ਅਤੇ ਤਣ ਪਈਆਂ ਦਾ ਸ਼ਾ ਦਿਖਾਉਂਦੀ ਹੈ ਪਰਤੇ ਕੋਈ ਆਸਰ ਨਹੀਂ ਹੋ ਰਹਾ ਉਸਦੇ ਬਾਪ ਨੇ ਗਰੀਬ ਤੋਂ ਗਰੀਬ ਘਰ ਦੇਖ ਕੇ ਉਸਦਾ ਵਿਆਹ ਕਰ ਦਿੱਤਾ ਪਰ ਇਹਨਾਂ ਅਤਿਆਚਾਰ ਚੱਲਦੀ ਹੋਈ ਨੇ ਵੀ ਆਪਣੀ ਪੜ੍ਹਾਈ ਬੰਦ ਨਹੀਂ ਕੀਤੀ ਚੋਰੀ ਛੁਪੇ ਪੜਦੀ ਰਹਿੰਦੀ ਸੀ ਇੱਕ ਦਿਨ ਸੰਤੋ ਬੰਤੋ ਆਪਣੇ ਨਾਲ ਦੇ ਸ਼ਹਿਰ ਬਾਜ਼ਾਰ ਗਈਆਂ ਗਰਮੀ ਦਾ ਦਿਨ ਸੀ ਉਸ ਦਾ ਗਰਮੀ ਨਾਲ ਬੁਰਾ ਹਾਲ ਹੋ ਗਿਆ ਪਾਣੀ ਦੀ ਤਲਾਸ਼ ਲਈ ਇੱਧਰ ਉੱਧਰ ਘੁੰਮ ਰਹੀਆਂ ਉਹਨਾਂ ਨੇ ਇੱਕ ਕੋਠੀ ਦੀ ਘੰਟੀ ਉਜਾਈ ਤਾਂ ਅੰਦਰੋਂ ਨੌਕਰ ਆਇਆ ਦੇਖਿਆ ਦੋ ਬਜ਼ੁਰਗ ਔਰਤਾਂ ਪਾਣੀ ਮੰਗ ਰਹੀਆਂ ਨੇ ਅੰਦਰ ਆ ਕੇ ਦੱਸਿਆ ਰਾਮਣ ਨੇ ਅੰਦਰ ਆਉਣ ਲਈ ਕਿਹਾ ਜਦੋਂ ਸੰਤੋਬੰਦ ਤੋਂ ਅੰਦਰ ਆਈਆਂ ਤਾਂ ਕੀ ਦੇਖ ਰਹੀਆਂ ਨੇ ਇਹ ਤਾਂ ਬਲਦੇਵ ਸਿੰਘ ਦੀ ਕੁੜੀ ਰਾਮਣੀ ਉਹਨਾਂ ਨੇ ਰਾਮਣ ਨੂੰ ਪੁੱਛਿਆ ਤੂੰ ਬਲਦੇਵ ਦੀ ਕੁੜੀ ਆ ਨਾ ਭਾਏ ਤਾਂ ਹਾਂ ਤਾਈ ਤੁਸੀਂ ਸੁਣਾਓ ਪਿੰਡ ਦਾ ਕੀ ਹਾਲ ਚਾਲ ਹੈ ਨਾਲੇ ਪਾਪਾ ਅਤੇ ਮੰਮੀ ਦਾ ਕੀ ਹਾਲ ਹੈ ਭੈਣ ਜੋਤੀ ਦਾ ਕੀ ਹਾਲ ਹੈ ਸੰਤੋ ਬੰਤੋ ਕਹਿਣ ਲੱਗੀਆਂ ਕਿ ਪਾਪਾ ਮੰਮੀ ਤੇਰੇ ਬਿਮਾਰ ਰਹਿੰਦੇ ਨੇ ਤੇਰੀ ਭੈਣ ਨੇ ਤੇਰੇ ਵਿਆਹ ਤੋਂ ਬਾਅਦ ਪਿੰਡ ਦੇ ਮੁੰਡੇ ਨਾਲ ਕੋਰਟ ਮੈਰਿਜ ਕਰਵਾ ਲਈ ਉਹ ਹੁਣ ਪਤਾ ਨਹੀਂ ਕਿੱਥੇ ਰਹਿੰਦੀ ਹੈ ਚੰਗਾ ਹੁਣ ਅਸੀਂ ਚੱਲਦੀਆਂ ਹਾਂ ਆਪਣਾ ਤਾਂ ਪਿੰਡ ਵੀ ਦੂਰ ਹੈ ਤਾਈ ਜੀ ਕੱਲ ਨੂੰ ਹਸਪਤਾਲ ਵਿੱਚ ਕੈਂਪ ਲੱਗਣਾ ਹੈ ਖਰੀਦ ਦਵਾਈ ਮਿਲਣੀ ਹੈ ਜੇ ਕਿਸੇ ਨੇ ਦਵਾਈ ਲੈਣੀ ਹੋਈ ਤਾਂ ਭੇਜ ਦਿਓ ਨਾਲੇ ਪਾਪਾ ਤੇ ਮੰਮੀ ਨੂੰ ਮੇਰਾ ਸਨੇਹਾ ਵੀ ਦੇ ਦੇਣਾ ਜੇ ਜਿਆਦਾ ਔਖੇ ਨੇ ਮੇਰੇ ਕੋਲ ਆ ਜਾਣਾ ਸੰਤੋਬੰਤੋ ਕਹਿਣ ਲੱਗੀਆਂ ਨਾ ਤੂੰ ਕੀ ਕਰਵਾਉਣਾ ਆਪਣੀ ਮਤਰਈ ਮਾਂ ਤੋਂ ਤਾਈ ਜੀ ਚਾਹੇ ਮਤਰਈ ਹੈ ਲੇਕਿਨ ਹੈ ਤਾਂ ਮੇਰੀ ਮਾਂ ਕੋਈ ਗੱਲ ਨਹੀਂ ਜੋ ਕੁਝ ਹੋਇਆ ਉਹ ਉਹ ਮੇਰੀ ਕਿਸਮਤ ਵਿੱਚ ਲਿਖਿਆ ਹੋਇਆ ਸੀ ਤੁਸੀਂ ਮੇਰਾ ਸਨੇਹਾ ਦੇ ਦਿਓ ਚੰਗਾ ਧੀਏ ਜ਼ਰੂਰ ਸਨੇਹਾ ਦੇ ਦੇਵਾਂਗੀ ਸੰਤੋਬੰਤੋ ਆਪਣੇ ਪਿੰਡ ਵੱਲ ਨੂੰ ਚੱਲ ਪਈਆਂ ਦੂਸਰੇ ਦਿਨ ਰਮਨ ਹਰ ਰੋਜ਼ ਦੀ ਤਰ੍ਹਾਂ ਹਸਪਤਾਲ ਵਿੱਚ ਆਪਣੀ ਡਿਊਟੀ ਤੇ ਗਈ ਕੀ ਦੇਖ ਰਹੀ ਹੈ ਕਿ ਮਰੀਜ਼ਾਂ ਦੀਆਂ ਬਹੁਤ ਲੰਬੀਆਂ ਲੇਣਾ ਲੱਗੀਆਂ ਹੋਈਆਂ ਹਨ ਕਿਉਂਕਿ ਅੱਜ ਹਸਪਤਾਲ ਵਿੱਚ ਫ੍ਰੀ ਕੈਂਪ ਸੀ ਆਪਣੇ ਕਮਰੇ ਅੰਦਰ ਗਈ ਆਪਣੀ ਕੁਰਸੀ ਤੇ ਬੈਠ ਕੇ ਮਰੀਜ਼ਾਂ ਦਾ ਚੈੱਕਅਪ ਕਰਨਾ ਸ਼ੁਰੂ ਕਰ ਦਿੱਤਾ ਅਜੀ 7-8 ਮਰੀਜ਼ ਚੈੱਕ ਕੀਤੇ ਸਨ ਉਸ ਤੋਂ ਬਾਅਦ ਆਪਣੀ ਦੂਸਰੀ ਪਤਨੀ ਨੂੰ ਲੈ ਕੇ ਕਮਰੇ ਅੰਦਰ ਦਾਖਲ ਹੋਇਆ ਤੇ ਇੱਕਦਮ ਚੌਕ ਗਿਆ ਰਮਣ ਨੂੰ ਡਾਕਟਰ ਦੀ ਕੁਰਸੀ ਤੇ ਬੈਠੀ ਦੇਖ ਕੇ ਪਰ ਉਸ ਨੇ ਅੱਗੇ ਆਉਣ ਦਾ ਇਸ਼ਾਰਾ ਕੀਤਾ ਹੁਣ ਆਪਣੀ ਗਲਤੀ ਮਹਿਸੂਸ ਕਰਦੇ ਹੋਇਆ ਕਿਹਾ ਧੀਏ ਸਾਨੂੰ ਕੋਈ ਬਿਮਾਰੀ ਨਹੀਂ ਤੈਨੂੰ ਦੇਖਦਿਆਂ ਹੀ ਸਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ ਦੂਸਰੀ ਮਾਂ ਪੋਲੀ ਨੂੰ ਕਹਿਣ ਲੱਗੀ ਧੀ ਇੱਕ ਬਿਮਾਰੀ ਸੀ ਜਿਹੜਾ ਮੈਂ ਤੇਰੇ ਤੇ ਨਜਾਇਜ਼ ਅਤਿਆਚਾਰ ਕਰਦੀ ਰਹੀ ਮਾੜੇ ਚੰਗੇ ਸ਼ਬਦ ਬੋਲਦੀ ਰਹੀ ਹੁਣ ਮੇਰੀਆਂ ਅੱਖਾਂ ਖੁੱਲੀਆਂ ਨੇ ਕਿ ਦੁਨੀਆਂ ਵਿੱਚ ਮਾਂ ਪਿਓ ਦਾ ਨਾਂ ਮਿੱਟੀ ਵਿੱਚ ਮਲਾਉਣ ਵਾਲੇ ਕਿਹੜੇ ਹੁੰਦੇ ਨੇ ਅਤੇ ਚਮਕਾਉਣ ਵਾਲੇ ਕਿਹੜੇ ਹੁੰਦੇ ਨੇ ਤੂੰ ਤਾਂ ਦੁਨੀਆਂ ਦੀ ਮਿਸਾਲ ਕਾਇਮ ਕਰ ਦਿੱਤੀ ਇੱਕ ਮਤਰੀ ਹੀ ਮਾਂ ਦੇ ਤਸੀਹੇ ਚਲਦੀ ਹੋਈ ਵੀ ਨੇਵੀ ਮਾਂ ਦਾ ਸੁਪਨਾ ਡਾਕਟਰ ਬਣ ਕੇ ਪੂਰਾ ਕਰ ਦਿੱਤਾ ਉਸ ਨੇ ਆਪਣੀ ਗਲਤੀ ਦੀ ਮਾਫੀ ਮੰਗੀ ਰਾਮਣ ਕਹਿਣ ਲੱਗੀ ਇਹਦੇ ਵਿੱਚ ਮਾਫੀ ਵਾਲੀ ਕਿਹੜੀ ਗੱਲ ਹੈ ਇਹ ਸਭ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਸੀ ਤੂੰ ਮੇਰੀ ਮਤਰਈ ਮਾਂ ਨਹੀਂ ਇੱਕ ਮੇਰੀ ਧਰਮ ਦੀ ਮਾਂ ਹੈ ਬਸ ਇੱਕ ਪਹਿਚਾਣ ਕਰਨੀ ਔਖੀ ਏ ਕੋਈ ਪਹਿਲਾਂ ਪਹਿਚਾਣ ਕਰ ਲੈਂਦਾ ਕੋਈ ਪਹਿਚਾਣ ਬਾਅਦ ਵਿੱਚ ਕਰਦਾ ਬਸ ਇਹੀ ਫਰਕ ਹੈ ਹੁਣ ਸਾਰਾ ਪਰਿਵਾਰ ਰਮਣ ਕੋਲ ਹੀ ਖੁਸ਼ੀ-ਖੁਸ਼ੀ ਰਹਿਣ ਲੱਗਿਆ ਇਹ ਕਹਾਣੀ ਰਚਨਾ ਹਾਕਮ ਸਿੰਘ ਮੀਤ ਵਾਉਂਦਲੀ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਕਹਾਣੀ ਨੂੰ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ